ਰੋਹੰਗਰਾਲ ਪਰੇ ਦੇ ਪ੍ਰਸੰਗ ਬਾਰੇ ਅੱਜ ਮੋਗਾ ਪੁਲਿਸ ਵੱਲੋਂ ਜੁਦ ਨਸ਼ਾ ਵਿਰੁੱਧ ਦੇ ਤਹਿਤ ਇੱਕ ਕਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ ਜਿਸ ਵਿੱਚ ਸੀਆਈਐਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ 6 ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ ਹੈ ਜਿਸ ਦੀ ਡਿਟੇਲ ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ ਇੱਕ ਜਿਤਵਾਲ ਥਾਣੇ ਸਾਡੀ ਪੁਲਿਸ ਪਾਰਟੀ ਮੌਜੂਦ ਸੀ ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੈਕੰਡ ਇਨਫੋਰਮੇਸ਼ਨ ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਇਹ ਬੰਦੇ ਆ ਰਹੇ ਆ ਦੋ ਜਣੇ ਉੱਥੇ ਜਿਤਵਾਲ ਬਸ ਸਟੈਂਡ ਦੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਆ ਤੇ ਪਹਿਲਾਂ ਵੀ ਇਸ ਥਾਂ ਦੇ ਵਿੱਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਆ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ ਉਸ ਲਈ ਤਾਈ ਇਨਫੋਰਮੇਸ਼ਨ ਦੇਤਾ ਜਿਹੜੀ ਇਹ ਐਫ ਆਈ ਆਰ ਰਜਿਸਟਰ ਕਰਤੇ ਕਰਕੇ ਜੋ ਸਾਡੀ ਜੋ ਫਰਦ ਇਨਵੈਸਟੀਗੇਸ਼ਨ ਚ ਡੀ ਐਸ ਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਤੋਂ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਵੀ 0 3x9965 ਹੈਗਾ ਉਹਨੂੰ ਬਰਾਮਦ ਉਹਦੇ ਵਿੱਚੋਂ ਜਿਹੜੀ 6 ਕਿਲੋ ਜਿਹੜੀ ਅਫੀਮ ਹੈਗੀ ਹੈ ਔਰ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ ਉਹਦੇ ਵਿੱਚੋਂ ਬਰਾਮਦ ਕੀਤੀ ਗਈ ਹੈਗੀ ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ 97 1821 ਥਾਣਾ ਜਿਤਵਾ ਰਜਿਸਟਰ ਕੀਤੀ ਗਈ ਹੈਗੀ ਤੇ ਜਿਹੜੀ ਦੋਨਾਂ ਨੂੰ ਹਿਰਾਸਤ ਚ ਲੈ ਕੇ ਇਹਨਾਂ ਦੀ ਮੁੱਢਲੀ ਪੁੱਛਿਸ ਜਾਰੀ ਕੀਤੀ ਹੈ ਕਿੱਥੋਂ ਲੈ ਕੇ ਆ ਰਹੇ ਸੀ ਇਹ ਟਰੱਕ ਇਹ ਜੋ ਇਹਨਾਂ ਨੇ ਹਜੇ ਦੱਸਿਆ ਹੈਗਾ ਇਹ ਝਾਰਖੰਡ ਤੋਂ ਆਈ ਸੀ ਜਿਸ ਵਿੱਚ ਲੋਹੇ ਦਾ ਸਮਾਨ ਸੀ ਉਹ ਉਸ ਵਿੱਚ ਇਹਨਾਂ ਨੇ ਪ੍ਰਾਸੇ 6 ਕਿਲੋ ਜਿਹੜੀ ਸੋ ਅਫੀਮ ਲੈ ਕੇ ਆਈ ਸੀ ਸਿਰੇ ਪਤਾ ਲੱਗ ਰਿਹਾ ਕਿ ਉਹਨੂੰ ਸਪਲਾਈ ਕਰਨੀ ਸੀ ਨਹੀਂ ਇਹਨਾਂ ਨੇ ਹਜੇ ਇੱਕ ਦਿਨ ਹੀ ਅਕਾਲੀ ਫੜੇ ਹੈਗੇ ਤੇ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਨੂੰ ਕਿੰਨਾ ਨੂੰ ਡਿਲੀਵਰ ਕਰਨੀ ਸੀ ਉਸੇ ਅਸੀਂ ਜਾਣ ਕੇ ਇਹਦੇ ਜਿਹੜਾ ਹੁਣ ਤੱਕ ਆਇਆ ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਉਰਫ ਜੀਤ ਜੀਤ ਪੁੱਤਰ ਗੁਰਜੰਤ ਸਿੰਘ ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ ਉਹਦੇ ਆਪਣੇ ਟਰੱਕ ਹੀ ਲੈ ਕੇ ਆਇਆ ਸੀ ਦੂਸਰਾ ਬੰਦਾ ਹਰਕੀਰਤ ਸਿੰਘ ਉਰਫ ਰਾਜੂ ਪੁੱਤਰ ਰਜਮੀਰ ਸਿੰਘ ਜਿਹੜਾ ਠਾਣਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ ਇੱਕ ਠਾਣਾ ਨਿਹਾਲ ਸਿੰਘੀ 307 ਦਾ ਇੱਕ थाना ਸਿਟੀ ਰਾਮਪੁਰਾ ਜਿਹੜਾ 355186 ਦਾ ਜਿਹੜਾ ਐਫ ਆਈ ਆਰ ਰਜਿਸਟਰ ਹੋਣ ਬੀਕੋਜ਼ ਜਾਇਮੇਂਟ ਇੱਥੇ ਹੋ ਗਈ ਇਹਨਾਂ ਨੇ ਕਦੇ ਸੀ ਨਾ ਹੋ ਗਈ ਹਾਂ ਅਜੀਤਵਾਲੀ ਖੜੇ ਸੀ ਬੱਸ ਸਟੈਂਡ ਤੇ ਵੇਟ ਕਰਦੇ ਪਏ ਸੀ ਬਟ ਅਸੀਂ ਹੁਣ ਜਿਹੜੀ ਮਦਾਨਾ ਮੰਡੀ ਜਿਹੜੀ ਉੱਤੇ ਹੈਗੇ ਤੇ ਅਸੀਂ ਇਹਨਾਂ ਦੀ ਹੁਣ ਪੁੱਛਗਿੱਛ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਨੇ ਲੈਣੀ ਸੀ ਜਾਂ ਅੱਗੇ ਵੀ ਕਿੰਨੇ ਵਾ ਲੈ ਕੇ ਆਇਆ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ ਹੈ